ਅੱਜ ਅਸੀਂ ਚੰਡੀਗੜ੍ਹ ਦੀਆਂ ਬਰੂਹਾਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਬਾਰਡਰ ਤੇ ਜੋ 3 ਸਾਲ 1 ਮਹੀਨਾ 1 ਦਿਨ ਹੋ ਗਿਆ ਜੇ ਇਸ ਮੋਰਚੇ ਨੂੰ ਲੱਗੇ ਨੂੰ ਕੌਮੀ ਮੰਗਾਂ ਦੀ ਖਾਤਰ, ਉੱਥੇ ਬੈਠੇ ਹੋਏ ਆ। ਸਾਰੇ ਹੀ ਜਿਤਨੇ ਇੱਥੇ ਸਿੰਘ ਸੰਘਰਸ਼ੀ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਦੀ ਅੱਜ ਮੀਟਿੰਗ ਰੱਖੀ ਗਈ ਹੈ। ਵਿਸ਼ੇਸ਼ ਤੌਰ ਤੇ ਮੀਟਿੰਗ ਦਾ ਜੋ ਏਜੰਡਾ ਸੀ, ਜਿਹੜਾ ਕੌਮੀ ਯੋਧਾ ਜਿਹਨੂੰ 10 ਨਵੰਬਰ 2015 ਨੂੰ ਚੱਬੇ ਦੀ ਧਰਤੀ ਤੇ ਸਰਬੱਤ ਖਾਲਸਾ ਨੇ 7-8 ਲੱਖ ਦੀ ਇਕੱਤਰਤਾ ਦੇ ਵਿੱਚ ਸਰਬਸੰਮਤੀ ਨਾਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਚੁਣਿਆ। ਅਜੇ ਵੀ ਉਹ ਕਾਲ ਕੋਠੜੀਆਂ ਦੇ ਵਿੱਚ ਬੰਦ ਹੈ, ਦਿੱਲੀ ਮੰਡੋਲੀ ਦੇ ਵਿੱਚ ਜੇਲ੍ਹ ਵਿੱਚ ਬੰਦ ਹੈ। 82-83 ਸਾਲ ਦੀ ਮਾਤਾ ਉਹਦੇ ਪਿੰਡ ਹਵਾਰਾ ਕਲਾਂ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਮੰਜੇ ਦੇ ਉੱਤੇ ਬਿਮਾਰ ਪਈ ਹੈ। ਸਰਕਾਰ ਕੋਈ ਵੀ ਨਿਆਂ ਨਹੀਂ ਦੇ ਰਹੀ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉਹ ਚੰਡੀਗੜ੍ਹ ਪ੍ਰਸ਼ਾਸਨ ਹੈ, ਚਾਹੇ ਉਹ ਦਿੱਲੀ ਸਰਕਾਰ ਹੈ। ਉੱਥੇ ਇੱਕ ਇਕੱਤਰਤਾ ਰੱਖੀ ਹੈ, ਚੜ੍ਹਦੀ ਕਲਾ ਪੰਥਕ ਇਕੱਠ ਰੱਖਿਆ, ਪੰਥਕ ਕਾਨਫਰੰਸ ਰੱਖੀ ਹੈ। ਉਹਦੇ ਵਾਸਤੇ ਬੇਨਤੀ ਕਰਨੀ ਚਾਹੁੰਦੇ ਆ ਕੌਮੀ ਇਨਸਾਫ ਮੋਰਚੇ ਵੱਲੋਂ ਸਮੁੱਚੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਰਾਜਨੀਤਿਕ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਚਾਹੇ ਉਹ ਸੇਵਾ ਸੁਸਾਇਟੀਆਂ ਨੇ, ਸੰਤ ਸੰਪਰਦਾਵਾਂ, ਜਿੰਨੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਚਾਰ ਕਰਦੇ ਨੇ, ਉਹਨਾਂ ਦੇ ਸਨਮੁਖ ਨਿਮਰਤਾ ਸਹਿਤ ਹੱਥ ਜੋੜ ਕੇ ਚਰਨਾਂ ਵਿੱਚ ਬੇਨਤੀ ਹੈ ਕਿ 21 ਫਰਵਰੀ ਨੂੰ ਜੋ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਬਹੁਤ ਵੱਡਾ, ਉਹਦੇ ਨਿਮਿਤ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਨਗਰ ਪਿੰਡ ਜਿਹੜਾ ਹਵਾਰਾ ਕਲਾਂ ਆ, ਖਮਾਣੋ ਦੇ ਲਾਗੇ, ਬਿਲਕੁਲ ਲਾਗੇ ਹੈ, ਉੱਥੇ ਹਵਾਰਾ ਕਲਾਂ, ਉੱਥੇ ਪ੍ਰੋਗਰਾਮ ਰੱਖਿਆ ਹੋਇਆ। ਸੋ ਨਿਮਰਤਾ ਸਹਿਤ ਬੇਨਤੀ ਹੈ, ਹਰ ਪਿੰਡ ਦਾ, ਹਰ ਘਰ ਦਾ, ਹਰ ਜੀ ਉਸ ਦਾ ਹਿੱਸਾ ਬਣੇ, ਕਿਉਂਕਿ ਉਹ ਸਾਡੀ ਤੁਹਾਡੀ ਖਾਤਰ ਹੀ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ ਜੀਵਨ ਬਤੀਤ ਕਰ ਲਈ ਆ। ਸਾਰੇ ਬੰਦੀ ਸਿੰਘਾਂ ਨੇ, ਸਾਰੇ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਵਾ ਕੇ ਜਲਦੀ ਤੋਂ ਜਲਦੀ ਮਾਤਾ ਨੂੰ ਮਿਲਾਉਣ ਵਾਸਤੇ ਬੜਾ ਵੱਡਾ ਇਕੱਠ ਰੱਖਿਆ। ਨਿਮਰਤਾ ਸਹਿਤ ਬੇਨਤੀ ਆ, 13,000 ਪਿੰਡ ਨੇ, ਜੇ ਸਾਡੇ 10-10 ਬੰਦੇ ਵੀ ਇੱਕ ਇੱਕ ਪਿੰਡ ਚੋਂ ਉਸ ਪ੍ਰੋਗਰਾਮ ਵਿੱਚ ਆਉਣ ਤੇ ਸਰਕਾਰ ਦੀਆਂ ਝੂਲਾਂ ਹਿੱਲ ਸਕਦੀਆਂ। ਸੋ ਇਸ ਅਪੀਲ ਕਰਨ ਲਈ ਅਸੀਂ ਇਹ ਜਿਹੜਾ 3 ਸਾਲ 1 ਮਹੀਨਾ 1 ਦਿਨ ਤੋਂ ਮੋਰਚਾ ਲੱਗਾ ਹੋਇਆ, ਉੱਥੇ ਅਸੀਂ ਬੈਠੇ ਹੋਏ ਹਾਂ। ਸਾਡੇ ਸਾਰਿਆਂ ਵੱਲੋਂ ਹਰ ਉਸ ਨਾਨਕ ਨਾਮ ਲੇਵਾ ਨੂੰ ਨਿਮਰਤਾ ਸਹਿਤ ਬੇਨਤੀ ਆ, ਜਿਹੜਾ ਵਾਕਿਆ ਸਮਝਦਾ ਕਿ ਇਹਨਾਂ ਬੰਦੀ ਸਿੰਘਾਂ ਨੇ ਆਪਣੀ ਸਜ਼ਾਵਾਂ ਜਿਹੜੀਆਂ ਕੋਰਟਾਂ ਵੱਲੋਂ ਮਿਲੀਆਂ, ਉਹ ਕੱਟ ਚੁੱਕੇ ਨੇ। ਇਹਨਾਂ ਦਾ ਜਿਹੜਾ ਪੈਰੋਲ ਦਾ ਹੱਕ ਉਹ ਖੋਹਿਆ ਜਾ ਰਿਹਾ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਕਾਨੂੰਨ ਤੋਂ ਜਿਹੜਾ ਦਿੱਲੀ ਵਿੱਚ ਰੱਖਿਆ ਹੋਇਆ, ਦਿੱਲੀ ਦੀ ਜੇਲ੍ਹ ਵਿੱਚ, ਉੱਥੇ ਕੋਈ ਕੇਸ ਨਹੀਂ, ਉਹਨੂੰ ਤੁਰੰਤ ਪੰਜਾਬ 'ਚ ਲਿਆ ਕੇ ਉਹਨੂੰ ਪੈਰੋਲ ਮਿਲਣੀ ਚਾਹੀਦੀ ਆ ਤੇ ਬਿਰਧ ਮਾਤਾ ਨੂੰ ਮਿਲਾਉਣਾ ਚਾਹੀਦਾ। ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਅਸੀਂ ਕਿਸੇ ਦੇ ਪੁੱਤ ਵਾਂ, ਧੀਆਂ ਵਾਂ, ਬੱਚੇ ਆ, ਮਾਪੇ ਆ। ਇੱਕ ਬੱਚਾ ਸਾਡਾ ਕੋਈ 5-10 ਮਿੰਟ ਘਰੋਂ ਲੇਟ ਹੋ ਜਾਏ, ਸਾਰੇ ਕੋਈ ਕੰਧਾਂ 'ਚ ਸਿਰ ਮਾਰਦੀ, ਮਾਤਾ ਇੱਧਰ ਤੁਰੀ ਫਿਰਦੀ, ਬਹੁਤ ਦੁੱਖ ਮਹਿਸੂਸ ਕਰਦੇ। ਉਹ ਧੰਨ ਦੀਆਂ ਮਾਵਾਂ ਨੇ, ਉਹ ਧੰਨ ਦੀ ਮਾਂ ਵਾ ਜਿਹੜੀ, ਤੇ ਦੂਸਰਿਆਂ ਦੀਆਂ ਵੀ ਮਾਵਾਂ ਨੇ, ਕਈਆਂ ਦੀਆਂ ਅੱਖਾਂ ਚਲੇ ਗਈਆਂ ਇਸ ਸ੍ਰਿਸ਼ਟੀ ਤੋਂ ਆਪਣੇ ਪੁੱਤਰਾਂ ਨੂੰ ਦੇਖਦੇ ਆ। ਉਹ ਸੁਪਤਨੀਆਂ, ਉਹ ਧੀਆਂ, ਉਹ ਭੈਣਾਂ ਧੰਨ ਦੀਆਂ ਨੇ ਜਿਹੜੀਆਂ ਆਪਣਿਆਂ ਦੀ 30-30, 32-32 ਸਾਲ ਤੋਂ ਉਡੀਕ ਕਰ ਰਹੀਆਂ ਵੀ ਕਦੋਂ ਸਾਡਾ ਬੱਚਾ, ਸਾਡਾ ਵੀਰ, ਸਾਡਾ ਇੱਕ ਹਸਬੈਂਡ, ਸਾਡਾ ਇਹ ਪਿਤਾ, ਸਾਡਾ ਇਹ ਪੁੱਤਰ ਸਾਡੇ ਚੌਂਕੇ ਚੁੱਲ੍ਹੇ 'ਚ ਬੈਠ ਕੇ ਆ ਕੇ ਸਾਡੇ ਪਾਸ ਰੋਟੀ ਖਾਏਗਾ। ਸੋ ਆਪਾਂ ਕਿਰਪਾ ਕਰੋ ਸਾਰੇ ਜਣੇ, ਇਹ ਐਡਾ ਵੱਡਾ ਇਕੱਠ ਕਰ ਦਈਏ ਤਾਂ ਕਿ ਇਹਨਾਂ ਨੂੰ ਜਿਹੜੀ ਸਰਕਾਰਾਂ, ਚਾਹੇ ਉਹ ਪੰਜਾਬ ਆ, ਚਾਹੇ ਦਿੱਲੀ ਆ, ਚਾਹੇ ਸੈਂਟਰ ਸਰਕਾਰ ਆ, ਉਹ ਮਜਬੂਰ ਕਰਦੀ ਹੈ ਜਿਸੇ ਇਹਨਾਂ ਸਾਰਿਆਂ ਸਿੰਘਾਂ ਦੀ ਰਿਹਾਈ। ਭੁੱਲ ਚੁੱਕ ਦੀ ਖਿਮਾ ਜੀ। ਸਾਰਿਆਂ ਨੂੰ ਦੁਬਾਰਾ ਬੇਨਤੀ ਕਿ ਵੱਧ ਤੋਂ ਵੱਧ ਇੰਨਾ ਪ੍ਰਚਾਰ ਕਰੋ ਕਿ ਹਰ ਪਿੰਡ ਚੋਂ, ਹਰ ਘਰ ਚੋਂ ਇੱਥੇ ਸੰਗਤ ਦਾ ਨੁਮਾਇੰਦਾ।
ਕੌਮੀ ਇਨਸਾਫ ਮੋਰਚੇ ਵੱਲੋਂ ਉਚੇਚੇ ਤੌਰ ਤੇ ਅੱਜ ਜਿੱਥੇ ਪਿਛਲੇ 3 ਸਾਲਾਂ ਤੋਂ ਮੋਰਚਾ ਲੱਗਿਆ ਹੋਇਆ, ਉੱਥੇ ਇੱਕ ਰਸਮੀ ਇਕੱਤਰਤਾ ਕੀਤੀ ਗਈ ਹੈ, ਜਿਹਦੇ ਵਿੱਚ 21 ਫਰਵਰੀ ਨੂੰ ਜੋ ਨਨਕਾਣਾ ਸਾਹਿਬ ਦਾ ਸਾਕਾ ਹੈ, ਉਹਦੀ ਯਾਦ ਮਨਾਉਂਦਿਆਂ ਹੋਇਆਂ ਪਿੰਡ ਹਵਾਰਾ ਕਲਾਂ ਵਿਖੇ ਚੜ੍ਹਦੀ ਕਲਾ ਪੰਥਕ ਸਮਾਗਮ 21 ਫਰਵਰੀ 2026 ਨੂੰ ਰੱਖਿਆ ਗਿਆ। ਉਹਦੀ ਸਫਲਤਾ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ। ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਖਾਲਸਾ ਪੰਥ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਧੜਿਆਂ ਨੂੰ, ਦਮਦਮੀ ਟਕਸਾਲ ਦੇ ਸਾਰੇ ਧੜਿਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਦਲ ਖਾਲਸਾ ਜਥੇਬੰਦੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਜਿੰਨੇ ਵੀ ਕਾਲਜ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦੇ ਸਾਰੇ ਵਿਦਿਆਰਥੀਆਂ ਨੂੰ ਬਹੁਤ ਹੀ ਅਦਬ, ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ 35 ਸਾਲਾਂ ਤੋਂ ਜਿਹੜੇ ਸਾਡੇ ਨੌਜਵਾਨ ਜੇਲ੍ਹਾਂ ਵਿੱਚ ਬੈਠੇ ਨੇ, ਉਹਨਾਂ ਦੀ ਪਰਮਾਨੈਂਟ ਰਿਹਾਈ ਲਈ ਔਰ ਉਹਨਾਂ ਦੀ ਪੈਰੋਲ ਲਈ ਔਰ ਉਹਨਾਂ ਦੀ ਫਾਂਸੀ ਤੁੜਵਾਉਣ ਦੇ ਲਈ, ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਬਿਰਧ ਮਾਤਾ ਨੂੰ ਆਪਣੇ ਪੁੱਤਰ ਨੂੰ ਮਿਲਾਉਣ ਲਈ, ਸਰਕਾਰ ਉੱਤੇ ਦਬਾਅ ਬਣਾਉਣ ਦੇ ਲਈ ਇਸ ਚੜ੍ਹਦੀ ਕਲਾ ਪੰਥਕ ਸਮਾਗਮ ਦੇ ਵਿੱਚ ਕੇਸਰੀ ਨਿਸ਼ਾਨ ਲਾ ਕੇ, ਕੇਸਰੀ ਦਸਤਾਰਾਂ ਸਜਾ ਕੇ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਸਾਡੀ ਬਹੁਤ ਹੀ ਅਦਬ, ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਹੈ।
ਸਾਧ ਸੰਗਤ ਜੀਓ, ਮੇਰੇ ਪੰਜਾਬ 'ਚ ਵਸਦੇ ਮੇਰੇ ਪਿਆਰਿਓ ਪੰਜਾਬੀਓ, ਸਾਰੇ ਦੇਸ਼ ਦੇ ਵਿੱਚ ਵਸਦੇ ਲੋਕੋ, ਸਾਰੀ ਦੁਨੀਆ ਦੇ ਵਿੱਚ ਵਸਦੇ ਲੋਕੋ, 21 ਫਰਵਰੀ ਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਪਿੰਡ ਹਵਾਰਾ ਪਿੰਡ ਕੌਮੀ ਇਕੱਠ ਰੱਖਿਆ ਹੈ ਸਾਰਿਆਂ ਵਾਸਤੇ, ਸਾਰੀ ਸਿਆਸੀ ਪਾਰਟੀਆਂ ਵਾਸਤੇ, ਸਾਰੇ ਧਰਮ ਦੇ ਲੋਕਾਂ ਵਾਸਤੇ, ਸਾਰੇ ਵਰਗ ਦੇ ਲੋਕਾਂ ਵਾਸਤੇ, ਧੀਆਂ, ਭੈਣਾਂ, ਮਾਤਾਵਾਂ, ਬਜ਼ੁਰਗ, ਸਾਰਿਆਂ ਵਾਸਤੇ, ਬੱਚਿਆਂ ਵਾਸਤੇ। ਇਹ ਇਕੱਠ ਇਸ ਕਰਕੇ ਕੀਤਾ ਹੈ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ, 32 32 33 33 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ, ਸਜ਼ਾਵਾਂ ਪੂਰੀਆਂ ਹੋ ਗਈਆਂ, ਪੇਰੋਲ ਤੇ ਅਸੀਂ ਬੇਨਤੀ ਕਰੀ ਸੁਪਰੀਮ ਕੋਰਟ ਨੂੰ ਵੀ ਉਹਨਾਂ ਨੂੰ ਛੱਡ ਦਿੱਤਾ ਜਾਵੇ। ਆ ਹੁਣੇ ਹੁਣੇ 4 ਦਿਨ ਪਹਿਲਾਂ ਇੱਕ ਚਿੱਠੀ ਹੋਮ ਮਿਨਿਸਟਰੀ ਤੋਂ ਆਈ ਹੈ, ਜਿਹੜੀ ਕਿ ਪੰਜਾਬ ਸਰਕਾਰ ਨੂੰ ਲਿਖੀ ਗਈ ਹੈ ਕਿ ਸਾਡੇ ਵੱਲੋਂ ਤੁਸੀਂ ਇਹ ਬੰਦੀ ਸਿੰਘਾਂ ਨੂੰ ਪੰਜਾਬ ਲਿਜਾ ਸਕਦੇ ਹੋ, ਵੀ ਸਾਡਾ ਮਸਲਾ ਹੈ ਨਹੀਂ, ਇਹ ਤੁਹਾਡੇ ਪੰਜਾਬ ਦੀ ਗੱਲ ਹੈ ਤੇ ਇਹਨਾਂ ਨੂੰ ਤੁਸੀਂ ਲੈ ਜਾਓ ਇੱਥੋਂ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ, ਚੀਫ ਮਿਨਿਸਟਰ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ ਕਿ ਮਹਾਰਾਜ ਜੀ, ਤੁਸੀਂ ਸਾਰਿਆਂ ਨੇ ਬੰਦੀ ਸਿੰਘਾਂ ਨੂੰ ਅੱਗੇ ਰੱਖ ਕੇ ਵੀ ਇਹਨਾਂ ਨੂੰ ਛੁਡਾਵਾਂਗੇ, ਪੰਜਾਬ 'ਚ ਲੈ ਕੇ ਆਵਾਂਗੇ, ਇਹਨਾਂ ਦੀ ਰਿਹਾਈ ਦੀ ਤੁਸੀਂ ਅਪੀਲਾਂ ਕੀਤੀਆਂ ਤੇ ਵੋਟਾਂ ਮੰਗੀਆਂ ਤੇ ਸਾਰੇ ਪੰਜਾਬ ਨੇ ਤੁਹਾਨੂੰ ਹੁੰਮ ਹੁਮਾ ਕੇ ਵੋਟਾਂ ਪਾਈਆਂ ਔਰ ਤੁਹਾਡੀ ਸਰਕਾਰ ਲਿਆਂਦੀ। ਤੁਸੀਂ ਮਹਾਰਾਜ ਜੀ, ਲੋਕ ਤਾਂ ਕਹਿੰਦੇ ਨੇ ਵੀ ਆਪਣੇ ਵਚਨ ਦੇ ਬਹੁਤ ਪੱਕੇ ਹੁੰਦੇ ਆ, ਤੇ ਤੁਸੀਂ ਵਚਨ ਦਿੱਤਾ ਸੀ ਕਿ ਸਾਨੂੰ ਵੋਟਾਂ ਪਾਓ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ, ਪਰ ਵਚਨ ਅਜੇ ਤੱਕ ਪੂਰਾ ਨਹੀਂ ਹੋਇਆ, 4 ਸਾਲ ਹੋ ਗਏ। ਖੈਰ, ਮੈਂ ਫਿਰ ਬੇਨਤੀ ਕਰਦਾ, ਤੁਸੀਂ ਵੀ ਆਇਓ, ਜਿਹੜੀ ਮੌਜੂਦਾ ਸਰਕਾਰ ਹੈ, ਮੈਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ, ਮਹਾਰਾਜ ਜੀ ਤੁਸੀਂ ਵੀ ਆਇਓ, ਹਵਾਰਾ ਪਿੰਡ ਆਇਓ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਸਾਹਮਣੇ ਅਰਦਾਸ ਬੇਨਤੀ ਕਰਨੀ ਹੈ ਦੁਨੀਆ ਦੇ ਸਾਰੇ ਲੋਕਾਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ, ਪੰਥ ਦੇ ਲੋਕਾਂ ਨੂੰ ਇਕੱਠੇ ਹੋ ਕੇ ਜੋ ਕੁਝ ਹੋ ਗਿਆ ਉਹਨੂੰ ਸਭ ਕੁਝ ਛੱਡ ਕੇ, ਹੁਣ ਤਾਂ ਆਪਾਂ ਨੂੰ ਸੈਂਟਰ ਸਰਕਾਰ ਨੇ ਖੁੱਲ੍ਹ ਦਿੱਤੀ ਹੈ, ਪੰਜਾਬ ਸਰਕਾਰ ਨੂੰ, ਮਹਾਰਾਜ ਜੀ ਤੁਹਾਨੂੰ, ਮੌਜੂਦਾ ਸਰਕਾਰ ਨੂੰ, ਕਿ ਤੁਸੀਂ ਇਹ ਬੰਦੀ ਸਿੰਘਾਂ ਨੂੰ ਇੱਥੇ ਲਿਆਓ ਤੇ ਇਹਨੂੰ ਰਿਹਾ ਕਰੋ। ਇਹ ਮਹਾਰਾਜ ਜੀ ਸੱਚ ਦੀ ਲੜਾਈ ਹੈ, ਗੁਰੂ ਮਹਾਰਾਜ ਦੇਖਦਾ ਹੈ, ਰੱਬ ਤੋਂ ਡਰਨਾ ਚਾਹੀਦਾ ਹੈ, ਰੱਬ ਸੁਣਦਾ ਵੀ ਹੈ, ਦੇਖਦਾ ਵੀ ਹੈ, ਲਿਖਦਾ ਵੀ ਹੈ। ਇਹ ਬਹੁਤ ਵੱਡੀ ਕਰਮਨਵਾਜੀ ਹੋਊਗੀ ਜੇ ਆਪਾਂ ਸਾਰੇ ਰਲ ਕੇ ਬੇਨਤੀਆਂ ਕਰਕੇ ਸਾਰੇ ਪਾਰਟੀਆਂ, ਸਿਆਸਤੀ ਪਾਰਟੀਆਂ, ਹਾਂਜੀ, ਆਪਣੇ ਸੁਖਬੀਰ ਬਾਦਲ ਸਾਹਿਬ, ਆਪਣੇ ਭਗਵੰਤ ਮਾਨ ਜੀ, ਹਾਂਜੀ, ਤੇ ਹੋਰ ਕਾਂਗਰਸ ਦੇ ਸਾਰੇ ਲੀਡਰ ਵੱਡੇ ਵੱਡੇ, ਤੇ ਮੈਂ ਤਾਂ ਰਾਹੁਲ ਗਾਂਧੀ ਜੀ ਨੂੰ ਵੀ ਕਹੂੰਗਾ, ਸੋਨੀਆ ਜੀ ਨੂੰ ਕਹੂੰਗਾ ਵੀ ਤੁਸੀਂ ਵੀ ਆਓ, ਨਵਜੋਤ ਸਿੱਧੂ ਹੋਣਾਂ ਨੂੰ, ਸਾਰਿਆਂ ਨੂੰ, ਰਾਜਾ ਸਾਹਿਬ ਨੂੰ, ਰਾਜਾ ਅਮਰਿੰਦਰ ਸਿੰਘ ਜੀ ਨੂੰ, ਸਭ ਨੂੰ, ਤੁਹਾਨੂੰ ਸਭ ਨੂੰ ਪਿਆਰ ਭਰਾ ਸੱਦਿਆ, ਆਓ ਇਕੱਠੇ ਹੋ ਕੇ ਇੱਕ ਵਾਰੀ ਸਭ ਕੁਝ ਛੱਡ ਕੇ, ਸਭ ਕੁਝ ਇੱਕ ਦੂਜੇ ਦੀਆਂ ਗਲਤੀਆਂ ਮਾਫ ਕਰਕੇ, ਇੱਕ ਦੂਜੇ ਨੂੰ ਗਲੇ ਲਾ ਕੇ ਆਪਾਂ ਪੰਜਾਬ 'ਚ ਇਕੱਠੇ ਹੋ ਕੇ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਉਭਾਰੀਏ, ਦੇਸ਼ ਨੂੰ ਉਭਾਰੀਏ। ਹਾਂਜੀ, ਸੋ ਮੇਰੀ ਇਹ ਬੇਨਤੀ ਹੈ ਮਹਾਰਾਜ ਜੀ ਕਿ ਆਪਾਂ ਸਾਰੇ ਹੁੰਮ ਹੁਮਾ ਕੇ ਜ਼ਰੂਰ ਆਓ 21 ਤਰੀਕ ਨੂੰ ਹਵਾਰਾ ਪਿੰਡ, ਆਪਾਂ ਇਕੱਠ ਕਰਕੇ ਆਪਣੀ ਆਪਣੀ ਗੱਲ ਰੱਖੀਏ, ਹਾਂਜੀ, ਸਰਕਾਰਾਂ ਦੇ ਮੂਹਰੇ ਰੱਖੀਏ, ਸੈਂਟਰ ਸਰਕਾਰ ਉਹਨਾਂ ਦੇ ਮੂਹਰੇ ਰੱਖੀਏ, ਆਪਣੀ ਆਪਣੀ ਗੱਲ ਕਹੀਏ, ਕਿਉਂਕਿ ਪੰਜਾਬ ਆਪਣਾ ਸਾਰੇ ਦਾ ਸਾਂਝਾ ਹੈ ਤੇ ਬੰਦੀ ਸਿੰਘ ਵੀ ਆਪਣੇ ਸਾਰੇ ਦੇ ਸਾਂਝੇ ਹੈ।
ਦੇਖੋ, ਜਦ ਕੋਈ ਸਜ਼ਾ ਮਿਲਦੀ ਹੈ, ਸਜ਼ਾ ਪੂਰੀ ਹੋ ਜਾਂਦੀ ਹੈ, ਤਾਂ ਉਹ ਬੰਦਾ ਰਿਹਾ ਕਰ ਦਿੱਤਾ ਜਾਂਦਾ। ਇਹ ਸਾਰੇ ਜਿਹੜੇ ਅਸੂਲ ਨੇ, ਇਹ ਸਾਰਿਆਂ ਵਾਸਤੇ ਇੱਕ ਹੋਣੇ ਚਾਹੀਦੇ। ਕਿਸੇ ਦਾ ਵੀ ਧੀ ਪੁੱਤ, ਕਿਸੇ ਦੇ ਵੀ ਬੱਚੇ, ਜੇ ਕਿਸੇ ਹੋਰ ਦੇ ਵੀ ਬੱਚੇ ਹੁੰਦੇ, ਅਸੀਂ ਤਾਂ ਵੀ ਇਹੀ ਸਟੈਂਡ ਲੈਣਾ ਸੀ, ਇਹੀ ਗੱਲ ਕਰਨੀ ਸੀ ਕਿ ਮਹਾਰਾਜ ਜੀ ਉਹਨਾਂ ਨੂੰ ਵੀ ਛੱਡਿਆ ਜਾਏ। ਸੋ ਇੱਥੇ ਕੋਈ ਧਰਮ ਦੀ ਗੱਲ ਨਹੀਂ, ਇੱਥੇ ਕੋਈ ਵਰਗ ਦੀ ਗੱਲ ਨਹੀਂ, ਕਿਸੇ ਪੰਥ ਦੀ ਗੱਲ ਨਹੀਂ, ਇੱਥੇ ਆਪਣੀ ਸਾਂਝੀ ਗੱਲ ਹੈ ਪੰਜਾਬ ਦੀ, ਸਾਰਿਆਂ ਦੀ, ਵੀ ਆਪਾਂ ਉਹਨੂੰ ਬੱਚਿਆਂ ਨੂੰ ਇੱਥੇ ਲਿਆ ਕੇ ਬੇਨਤੀ ਕਰੀਏ ਆਪਾਂ ਸੀਐਮ ਸਾਹਿਬ ਨੂੰ ਤੇ ਮੌਜੂਦਾ ਸਰਕਾਰ ਨੂੰ ਕਿ ਮਹਾਰਾਜ ਲਿਆ ਕੇ ਉਹਨਾਂ ਤੁਸੀਂ ਰਿਹਾ ਕਰੋ, ਪੇਰੋਲ ਤੇ ਛੱਡ ਦਿਓ, ਹਦਾਇਤਾਂ 'ਚ ਕੀ ਛੱਡ ਦਿਓ, ਇਹ ਤੁਹਾਡਾ ਫਰਜ਼ ਬਣਦਾ। ਤੇ ਗੁਰੂ ਮਹਾਰਾਜ ਨੇ ਆਖਿਆ ਵੀ ਜਿਹੜੇ ਵਚਨ ਮੂੰਹ ਚੋਂ ਕੱਢੋ ਸੰਪੂਰਨ ਵੀ ਕਰਨੇ ਚਾਹੀਦੇ, ਪੂਰੇ ਵੀ ਕਰਨੇ ਚਾਹੀਦੇ। ਸੋ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ, ਸਾਰੀ ਸਿਆਸਤੀਆਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮਹਾਰਾਜ ਜੀ ਤੁਸੀਂ 21 ਤਰੀਕ ਨੂੰ ਹਵਾਰਾ ਪਿੰਡ ਜ਼ਰੂਰ ਆਇਓ। ਮਹਾਰਾਜ ਆਪਾਂ ਆਪਣੀ ਆਪਣੀ ਗੱਲ ਰੱਖੀਏ ਤੇ ਜਿਹੜਾ ਸੱਚ ਦਾ ਰਾਹ ਉਹਦੇ ਤੇ ਚੱਲੀਏ। ਗੁਰੂ ਮਹਾਰਾਜ ਕਹਿੰਦੇ ਸੱਚੇ ਰਾਹ ਚੱਲਦਿਆਂ ਉਸਤਤ ਕਰੇ ਜਹਾਨ। ਮੇਰਾ ਬੜਾ ਚਾਅ ਹੈ ਦਿਲ ਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ, ਸਾਰੀਆਂ ਪਾਰਟੀਆਂ, ਸਾਰੇ ਵਰਗ ਦੇ ਲੋਕ, ਸਾਰੇ ਧਰਮ ਦੇ ਲੋਕ ਇੱਕ ਇਕੱਠੇ ਹੋ ਕੇ ਬੁੱਕਲ 'ਚ ਇੱਕ ਦੂਜੇ ਨੂੰ ਲੈ ਕੇ ਆਪਾਂ ਇਹ ਜਿਹੜਾ 21 ਤਰੀਕ ਦਾ ਪ੍ਰੋਗਰਾਮ ਹੈ ਇੱਥੇ ਇਕੱਠੇ ਹੋ ਕੇ ਆਪਾਂ ਦੱਸੀਏ ਕਿ ਅਸੀਂ ਇੱਕ ਦੂਜੇ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ, ਕਿੰਨਾ ਖਿਆਲ ਕਰਦੇ ਹਾਂ। ਸੋ ਉਹ ਮਾਵਾਂ ਦੇ ਹੰਝੂ ਸੁੱਕ ਗਏ ਨੇ ਇਹ ਬੱਚਿਆਂ ਨੂੰ ਉਡੀਕਦੇ ਉਡੀਕਦੇ। ਜਥੇਦਾਰ ਜੀ ਦੀ ਮਾਤਾ ਜੀ, ਪੂਜਨੀਯ ਮਾਤਾ ਜੀ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਨੂੰ ਮਿਲ ਕੇ ਆਏ ਜੀ। ਬਹੁਤ ਬੁਰਾ ਹਾਲ ਹੈ, ਕੌਮੇ 'ਚ ਪਏ ਨੇ, ਉੱਥੇ ਪਏ ਨੇ, 10-12 ਸਾਲ ਹੋ ਗਏ। ਆਪਣੇ ਸਾਰਿਆਂ ਦੀਆਂ ਮਾਵਾਂ ਨੇ, ਸਾਰਿਆਂ ਦੇ ਮਾਂ ਪਿਓ ਨੇ, ਸਾਰਿਆਂ ਦੇ ਬੱਚੇ ਨੇ, ਸਾਰੇ ਸਾਂਝੇ ਨੇ। ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਕਾਲ ਪੁਰਖ ਦੇ ਆਪਾਂ ਸਾਰੇ ਬੱਚੇ ਹਾਂ, ਆਪਾਂ ਪਰਿਵਾਰ ਹਾਂ, ਇੱਕ ਦੂਜੇ ਨਾਲ ਆਪਣੀ ਸਾਂਝ ਹੈ। ਆਇਓ ਜ਼ਰੂਰ ਇਕੱਠੇ ਹੋ ਕੇ ਆਪਾਂ ਹੁਮ ਹੁਮਾ ਕੇ ਇੱਕ ਪ੍ਰਸਤਾਵ ਰੱਖਣਾ ਹੈ ਕਿ ਜਿਹੜੇ ਬੰਦੀ ਸਿੰਘ ਨੇ ਇਹਨਾਂ ਨੂੰ ਆਪਾਂ ਪੰਜਾਬ 'ਚ ਲਿਆ ਕੇ ਤੇ ਇਹਨਾਂ ਨੂੰ ਰਿਹਾ ਕਰੀਏ।